ਜਿਹੜਾ ਲੋਕਾਂ ਦਾ, ਕਈ ਬੰਦਿਆਂ ਦਾ ਭੁਲੇਖਾ ਸੀਗਾ ਕਿ ਰਾਣੇ ਨੇ ਭੱਜ ਜਾਣਾ, ਰਾਣੇ ਨੇ ਕੀ ਕੀ ਕਰਨਾ, ਅੱਜ ਸਾਰੇ ਭੁਲੇਖੇ ਲੋਕਾਂ ਦੇ ਦੂਰ ਹੋ ਗਏ।
ਰਸ਼ ਬਹੁਤ ਆ।
ਇਹ ਬਾਬੇ ਨਾਨਕ ਦਾ ਰਸ਼ ਹੈ, ਮੇਰਾ ਥੋੜ੍ਹਾ ਹੈ, ਬਾਬੇ ਦੀ ਕਿਰਪਾ ਹੈ। ਤੇ ਲੋਕਾਂ ਨਾਲ ਜੋ ਮਾੜਾ ਹੋਇਆ ਪਿਛਲੇ ਪੰਜਾਂ ਸਾਲਾਂ 'ਚ, ਲੁੱਟ ਖਸੁੱਟ, ਇਹ ਹਰ ਬੰਦੇ ਨੂੰ ਪਤਾ, ਮੈਂ ਇਹਦੇ ਤੇ ਗੱਲ ਨਹੀਂ ਕਰਨੀ। ਪੈਸੇ ਵੀ ਲਾਤੇ ਪੰਦਰਾਂ ਕਰੋੜ ਰੁਪਈਆ, ਪਰ ਹਸਪੀਟਲ ਇਨਓਪਰੇਟਿਵ ਹੈ। ਸਪੈਸ਼ਲਾਈਜ਼ਡ ਡਾਕਟਰਸ ਸੁਲਤਾਨਪੁਰ ਚ ਆਇਆ ਕਰਨਗੇ ਰਿਟਾਇਰਡ ਪੀਜੀਆਈ ਦੇ, ਰਾਣੇ ਦੇ ਖਰਚੇ ਤੇ। ਇੱਕ ਆਈਟੀਆਈ ਕਾਲਜ ਬੰਦ ਪਿਆ ਫੱਤੂ ਢਿੰਗੇ 'ਚ, ਦੂਜਾ ਬੰਦ ਪਿਆ ਜੱਬੋਵਾਲ 'ਚ। ਇਹ ਦੋਨੋਂ ਚਲਾਉਂਗਾ ਤੇ ਇਹਨਾਂ 'ਚ ਸਪੈਸ਼ਲਾਈਜ਼ਡ ਕੋਰਸਿਸ ਹੋਣਗੇ ਜਿਨ੍ਹਾਂ ਦੀ ਮੁਲਕ 'ਚ ਡਿਮਾਂਡ ਹੈ, ਜਿਨ੍ਹਾਂ ਬੰਦਿਆਂ ਦੀ। ਗਰੀਬ ਜਨਤਾ ਨੂੰ ਪੰਜ ਪੰਜ ਮਰਲੇ ਦੇ ਪਲਾਟ ਸਰਕਾਰ ਦੀ ਸਕੀਮ ਹੈ, ਕਿ ਕਈਆਂ ਪਿੰਡਾਂ 'ਚ ਪਲਾਟ ਹੀ ਨਹੀਂ ਦਿੱਤੇ ਗਏ।
ਸੁਲਤਾਨਪੁਰ ਲੋਧੀ ਦੀ ਸਿਆਸਤ ਇੰਨੀ ਗਰਮਾ ਗਈ ਹੈ ਕਿ ਰਾਣਾ ਇੰਦਰ ਪ੍ਰਤਾਪ ਨੇ ਅੱਜ ਨਾਮਜ਼ਦਗੀ ਪੱਤਰ ਵੀ ਦਾਖਲ ਕਰ ਦਿੱਤੇ ਨੇ। ਬੇਸ਼ੱਕ ਰਾਣਾ ਇੰਦਰ ਪ੍ਰਤਾਪ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਦਾਖਲ ਕੀਤੇ ਨੇ, ਪਰ ਨਾਲ ਹੀ ਰਾਣਾ ਇੰਦਰ ਪ੍ਰਤਾਪ ਅਤੇ ਰਾਣਾ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਇਹ ਸੀਟ ਜਿੱਤ ਕੇ ਉਹ ਬੇਸ਼ੱਕ ਕਾਂਗਰਸ ਦੀ ਹੀ ਝੋਲੀ ਵਿੱਚ ਪਾਉਣਗੇ, ਪਰ ਕਾਂਗਰਸ ਨੂੰ ਇਹ ਜ਼ਰੂਰ ਦੱਸਣਾ ਹੈ ਕਿ ਨਵਤੇਜ ਚੀਮਾ ਗਲਤ ਚੋਣ ਕੀਤੀ ਗਈ ਹੈ। ਨਵਤੇਜ ਚੀਮਾ ਨੇ ਸੁਲਤਾਨਪੁਰ ਲੋਧੀ ਦਾ ਬੇੜਾ ਗਰਕ ਕੀਤਾ ਹੈ। ਨਵਤੇਜ ਚੀਮਾ ਨੇ ਸੁਲਤਾਨਪੁਰ ਲੋਧੀ ਦਾ ਕੋਈ ਵਿਕਾਸ ਨਹੀਂ ਕੀਤਾ, ਘਪਲੇ ਕੀਤੇ ਨੇ, ਲੋਕਾਂ ਤੇ ਨਜਾਇਜ਼ ਪਰਚੇ ਕੀਤੇ ਨੇ। ਰਾਣਾ ਇੰਦਰ ਪ੍ਰਤਾਪ ਨੇ ਵਾਅਦਾ ਕੀਤਾ ਹੈ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜਾਵੇਗਾ, ਜਿਸ ਦਾ ਖਰਚਾ ਖੁਦ ਰਾਣਾ ਚੱਕੇਗਾ ਅਤੇ ਉੱਥੇ ਜੋ ਡਾਕਟਰ ਆਉਣਗੇ ਉਹ ਪੀਜੀਆਈ ਤੋਂ ਰਿਟਾਇਰਡ ਹੋਣਗੇ।
ਬਿਲਕੁਲ ਹੋ ਗਈ। ਜਿਹੜਾ ਲੋਕਾਂ ਦਾ, ਕਈ ਬੰਦਿਆਂ ਦਾ ਭੁਲੇਖਾ ਸੀਗਾ ਕਿ ਰਾਣੇ ਨੇ ਭੱਜ ਜਾਣਾ, ਰਾਣੇ ਨੇ ਕੀ ਕੀ ਕਰਨਾ, ਅੱਜ ਸਾਰੇ ਭੁਲੇਖੇ ਲੋਕਾਂ ਦੇ ਦੂਰ ਹੋ ਗਏ। ਪਹਿਲੇ ਦਿਨ ਚ ਕਿਹਾ ਸੀ ਮੈਦਾਨ ਚ ਆਇਆ, ਟਿਕਟ ਨੋ ਟਿਕਟ, ਸੁਲਤਾਨਪੁਰ ਦੀ ਸੇਵਾ ਕਰਨੀ ਆ, ਤੇ ਅੱਜ ਨੋਮੀਨੇਸ਼ਨ ਮੈਂ ਫਾਈਲ ਕਰ ਦਿੱਤੀ।
Rana, how you feel after filing the papers?
ਬਹੁਤ ਵਧੀਆ, ਇੱਦਾਂ ਦੀ ਫੀਲਿੰਗ ਕਦੇ ਜ਼ਿੰਦਗੀ 'ਚ ਆਈ ਨਹੀਂ।
ਤੁਸੀਂ ਇਲੈਕਸ਼ਨ 'ਚ ਜਾ ਰਹੇ ਆ ਵੋਟਾਂ ਮੰਗਣ ਵਾਸਤੇ, ਲੋਕਾਂ ਵਾਸਤੇ ਕੀ ਖਾਸ ਲੈ ਕੇ ਜਾ ਰਹੇ ਆ, ਲੋਕਾਂ ਦੇ ਵਿਕਾਸ ਵਾਸਤੇ ਕੀ ਗੱਲ ਕਰਨਾ ਚਾਹੁੰਦੇ ਤੁਸੀਂ?
ਦੇਖੋ, ਜਿਹੜੀ ਲੋਕਾਂ ਦੇ ਵਿਕਾਸ ਵਾਲੀ ਗੱਲ ਹੈਗੀ ਆ, ਮੈਂ ਇਹ ਸ- ਇਹ ਜਵਾਬ ਨਾ ਤੁਹਾਨੂੰ ਬੈਠ ਕੇ ਆਰਾਮ ਨਾਲ ਦੇਣਾ ਚਾਹੂੰਗਾ, ਕਿਉਂਕਿ ਗੱਲਾਂ ਬਹੁਤ ਨੇ ਤੇ ਮਿੰਟ ਦਸ ਲੱਗਣਗੇ, ਇੱਥੇ ਦਸ ਮਿੰਟ ਲੱਗਣੇ ਨਹੀਂ, ਬੈਠ ਕੇ ਆਰਾਮ ਨਾਲ ਜਵਾਬ ਦਊਂਗਾ ਤੁਹਾਨੂੰ ਇਸ ਚੀਜ਼ ਦਾ।
ਬਾਹਰ ਰਸ਼ ਬਹੁਤ ਆ।
ਇਹ ਬਾਬੇ ਨਾਨਕ ਦਾ ਰਸ਼ ਹੈ, ਮੇਰਾ ਥੋੜ੍ਹਾ ਹੈ, ਬਾਬੇ ਦੀ ਕਿਰਪਾ ਹੈ।
ਰਾਣਾ ਜੀ, ਮੇਰਾ ਕੁਐਸਚਨ ਇਹ ਸੀ ਵੀ ਤੁਹਾਨੂੰ ਲੋਕ ਵੋਟ ਕਿਉਂ ਪਾਉਣ, ਕਿਹੜੀਆਂ ਗੱਲਾਂ ਤੁਸੀਂ ਲੈ ਕੇ ਲੋਕਾਂ ਕੋਲ ਜਾ ਰਹੇ ਆ? ਇਹ
ਦੇਖੋ, ਗੱਲ ਇਹ ਆ, ਸੁਲਤਾਨਪੁਰ ਦੇ ਲੋਕਾਂ ਨਾਲ ਜੋ ਮਾੜਾ ਹੋਇਆ ਪਿਛਲੇ ਪੰਜਾਂ ਸਾਲਾਂ 'ਚ, ਲੁੱਟ ਖਸੁੱਟ, ਇਹ ਹਰ ਬੰਦੇ ਨੂੰ ਪਤਾ, ਮੈਂ ਇਹਦੇ ਤੇ ਗੱਲ ਨਹੀਂ ਕਰਨੀ। ਗੱਲ ਇਹ ਆ ਕਿ ਮੈਂ ਕਰਨਾ ਕੀ ਆ। ਵੇਖੋ, ਸਭ ਤੋਂ ਵੱਡੀ ਸਮੱਸਿਆ ਇੱਥੇ ਹੈਗੀ ਆ ਹੈਲਥ ਦੀ। ਪੈਸੇ ਵੀ ਲਾਤੇ ਪੰਦਰਾਂ ਕਰੋੜ ਰੁਪਈਆ, ਪਰ ਹਸਪੀਟਲ ਇਨਓਪਰੇਟਿਵ ਹੈ ਤੇ ਰਾਣਾ ਇੰਡੀਪੈਂਡੈਂਟ ਲੜ ਰਿਹਾ ਤੇ ਲੋਕਾਂ ਨਾਲ ਜਿਹੜੇ ਵਾਅਦੇ ਕਰੂੰਗਾ ਉਹ ਆਪਦੀ ਜ਼ਿੰਮੇਵਾਰੀ ਤੇ ਕਰੂੰਗਾ, ਕਿਸੇ ਸਰਕਾਰ ਦੀ ਰਿਸਪੌਂਸਿਬਿਲਟੀ ਤੇ ਨਹੀਂ। ਸੁਲਤਾਨਪੁਰ ਦੇ ਵਿੱਚ ਹੈਲਥ ਫੈਸਿਲਿਟੀ ਆਪਰੇਟ ਹੋਈ, ਹੈਲਥ ਫੈਸਿਲਿਟੀ ਬੈਟਰ ਹੋਏਗੀ ਤੇ ਸਪੈਸ਼ਲਾਈਜ਼ਡ ਡਾਕਟਰਸ ਸੁਲਤਾਨਪੁਰ ਚ ਆਇਆ ਕਰਨਗੇ ਰਿਟਾਇਰਡ ਪੀਜੀਆਈ ਦੇ, ਰਾਣੇ ਦੇ ਖਰਚੇ ਤੇ, ਤਾਂ ਕਿ ਪੰਜਾਂ ਸਾਲਾਂ ਲਈ ਲੋਕਾਂ ਨੂੰ ਸਿਹਤ ਦੀ ਸੁਵਿਧਾ ਮਿਲੇ। ਨੰਬਰ ਇੱਕ।
ਹੈਲਥ ਸਿਸਟਮ ਤਾਂ ਤੁਸੀਂ ਇਹ ਗੱਲ ਕਰ ਦਿੱਤੀ ਆ, ਪਰ ਲੋਕ ਅੱਜ ਵੀ ਇਦਾਂ ਦੇ ਹੈਗੇ ਆ ਕਿ ਜਿਹੜੇ ਚੰਗਾ ਪਾਣੀ ਪੀਣ ਨੂੰ ਜਿਹੜੇ ਤਰਸ ਰਹੇ ਆ।
ਮੈਂ ਨਾ ਆਉਣ ਦਿਓ। ਦੇਖੋ, ਇੱਕ ਹੈਲਥ, ਦੂਜੀ ਐਜੂਕੇਸ਼ਨ। ਇੱਕ ਆਈਟੀਆਈ ਕਾਲਜ ਬੰਦ ਪਿਆ ਫੱਤੂ ਢਿੰਗੇ 'ਚ, ਦੂਜਾ ਬੰਦ ਪਿਆ ਜੱਬੋਵਾਲ 'ਚ। ਇਹ ਦੋਨੋਂ ਚਲਾਉਂਗਾ ਤੇ ਇਹਨਾਂ 'ਚ ਸਪੈਸ਼ਲਾਈਜ਼ਡ ਕੋਰਸਿਸ ਹੋਣਗੇ ਜਿਨ੍ਹਾਂ ਦੀ ਮੁਲਕ 'ਚ ਡਿਮਾਂਡ ਹੈ, ਜਿਨ੍ਹਾਂ ਬੰਦਿਆਂ ਦੀ, ਉਹਨਾਂ ਟਾਈਪ ਦੇ ਬੰਦਿਆਂ ਨੂੰ ਟ੍ਰੇਨ ਕਰੂੰਗਾ। ਤੇ ਇਹਦੇ ਤੋਂ ਇਲਾਵਾ ਸ਼ਹਿਰ ਦੀ ਗੱਲ ਕਰ ਲਾਂ, ਵੇਖੋ ਪੀਣ ਵਾਲਾ ਪਾਣੀ ਸ਼ਹਿਰ ਦੇ ਵਿੱਚ ਆਪਾਂ ਪੰਜ ਸੌ ਪੰਜਾਹਵਾਂ ਸਾਲ ਮਨਾ ਕੇ ਹਟੇ ਹਾਂ ਤੇ ਸੀਵਰੇਜ ਵਾਲਾ ਪਾਣੀ ਮਿਕਸਡ ਪੀਣ ਨੂੰ ਮਿਲਦਾ ਲੋਕਾਂ ਨੂੰ, ਘਰੋਂ ਘਰ ਕਾਲਾ ਪਾਣੀ ਆਉਂਦਾ, ਸਿਹਤ ਤਾਂ ਖਰਾਬ ਹੋਣੀ ਹੋਣੀ ਆ।
ਨਾਲੇ ਮੁੱਖ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ?
ਮੈਨੂੰ ਆ ਤਾਂ ਲੈਣ ਦਿਓ, ਜੇ ਸਵਾਲ ਪੂਰੇ ਕਰ ਲੈਣ ਦਿਓ ਤੇ ਸਪੀਡ ਖਿੱਚੀ ਜਾਂਦੇ ਹੋ। ਇਹਦੇ ਤੋਂ ਇਲਾਵਾ ਪੀਣ ਵਾਲਾ ਪਾਣੀ, ਸੀਵਰੇਜ ਸ਼ਹਿਰ ਦੇ ਵਿੱਚ ਨਹੀਂ ਹੈਗਾ, ਉਹ ਸੀਵਰੇਜ ਪਵਾ ਪਵਾਉਂਗਾ। ਇਹ ਰਿਸਪੌਂਸਿਬਿਲਟੀ ਰਾਣੇ ਦੀ ਆ। ਇਸ ਤੋਂ ਬਾਅਦ ਆ ਜਾਈਏ ਜ਼ਿਮੀਂਦਾਰਾਂ ਨੂੰ ਤਕੜੇ ਕਰਨਾ, ਐਗਰੀਕਲਚਰ ਤੇ ਗਰੀਬ ਜਨਤਾ ਨੂੰ ਪੰਜ ਪੰਜ ਮਰਲੇ ਦੇ ਪਲਾਟ ਸਰਕਾਰ ਦੀ ਸਕੀਮ ਹੈ ਕਿ ਕਈਆਂ ਪਿੰਡਾਂ 'ਚ ਪਲਾਟ ਹੀ ਨਹੀਂ ਦਿੱਤੇ ਗਏ। ਤਹਿਸੀਲ ਠੇਕੇ ਤੇ ਸੀ, ਪਹਿਲੇ ਦਿਨ ਤਹਿਸੀਲ ਸੁਧਾਰ ਕੇ ਰੱਖ ਦਊਂਗਾ। ਪੁਲਿਸ ਨਜਾਇਜ਼ ਪਰਚਿਆਂ ਕਰਾਉਣ ਤੋਂ ਇਲਾਵਾ ਐਮ ਐਲ ਏ ਨੂੰ ਕੋਈ ਕੰਮ ਨਹੀਂ ਸੀਗਾ। ਜਿੱਦਣ ਦਾ ਰਾਣਾ ਆਇਆ ਉਹ ਠੰਡੇ ਹੋ ਗਏ ਆ। ਤੇ ਇੱਕ ਚੀਜ਼ ਹੈ, ਸੁਲਤਾਨਪੁਰ ਦੇ ਵਿੱਚ ਛੇ ਮਹੀਨਿਆਂ ਲਈ ਕੋਈ ਨਜਾਇਜ਼ ਪਰਚਾ ਨਹੀਂ ਹੋਊਗਾ, ਤਾਂ ਕਿ ਲੋਕਾਂ ਨੂੰ ਇਹ ਕਲੈਰਿਟੀ ਆ ਜਾਵੇ ਕਿ ਪੋਲੀਟੀਕਲ ਸ਼ਹਿ ਦੇ ਨਾਲ ਨਜਾਇਜ਼ ਪਰਚੇ ਨਹੀਂ ਹੋਣਗੇ। ਲੋਕ ਆਪਣੇ ਆਪ ਆਪਣੇ ਆਪ ਨੂੰ ਸੁਧਾਰ ਲੈਣਗੇ ਤੇ ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਵਰਤਣਗੇ।
ਆਖਰੀ ਸਵਾਲ ਲਊਂਗਾ ਜੀ, ਜਿੰਨਾ ਰਸ਼ ਹੈ ਬਾਹਰ, ਲੱਗਦਾ ਕਿ ਸਾਰਾ ਵੋਟ ਦੇ ਵਿੱਚ ਕਨਵਰਟ ਹੋਏਗਾ ਤੁਹਾਡੇ ਵਾਸਤੇ?
ਵੇਖੋ, ਮੈਂ ਤੇ ਕੱਲ੍ਹ ਲੋਕਾਂ ਨੂੰ ਦੱਸਿਆ ਸਵੇਰੇ ਕਿ ਮੈਂ ਕਾਗਜ਼ ਭਰਨੇ ਆ।
ਤੇ ਇਹ ਸਾਰਾ ਸੁਲਤਾਨਪੁਰ ਦਾ ਰਸ਼ ਹੈ, ਕੋਈ ਇੱਕ ਬੰਦਾ ਬਾਹਰੋਂ ਨਹੀਂ ਆਇਆ, ਠੀਕ ਹੈ। ਹਰ ਬੰਦਾ ਆਪਦਾ ਕੈਂਡੀਡੇਟ ਸਮਝ ਕੇ ਮੈਨੂੰ ਆਇਆ, ਤੇ ਜਦੋਂ ਲੋਕ ਆਪਦਾ ਕੈਂਡੀਡੇਟ ਸਮਝ ਲੈਣ ਤੇ ਵੋਟਾਂ ਵੀ ਦਬਾ ਕੇ ਪਾਉਂਦੇ ਆ ਤੇ ਪਾਉਂਦੇ ਵੀ ਆ। ਸੋ ਸਾਰੇ ਬੰਦੇ ਵੋਟਾਂ ਪਾਉਣ ਵਾਲੇ ਵੀ ਆ ਤੇ ਪਾਉਣ ਵਾਲੇ ਵੀ ਆ, ਮੇਰੇ ਵਰਕਰ ਨੇ।
ਮੁਕਾਬਲਾ ਕਿਹੜੀ ਪਾਰਟੀ ਦਾ ਤੁਹਾਡਾ?
ਦੇਖੋ, ਮੁਕਾਬਲਾ ਅਕਾਲੀ ਦਲ ਨਾਲ, ਜਿਹੜੀ ਸੱਚੀ ਗੱਲ ਹੈ, ਤੇ ਆਮ ਆਦਮੀ ਪਾਰਟੀ ਵੀ ਹੈਗੀ ਆ। ਫਸਵਾਂ ਮੁਕਾਬਲਾ, ਮੇਰਾ ਕੰਮ ਮਿਹਨਤ ਕਰਨ ਦਾ।
ਕਾਂਗਰਸੀ ਉਮੀਦਵਾਰ ਨਾਲ ਹੈ ਮੁਕਾਬਲਾ ਕਰਨੀ ਚੀਮਾ ਸਾਹਿਬ ਨਾਲ?
ਉਹਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ ਆ, ਉਹ ਤਾਂ ਕਿਤੇ ਹੈ ਹੀ ਨਹੀਂ, ਗਿਣਤੀ 'ਚ ਹੀ ਕਿਤੇ ਨਹੀਂ ਹੈਗਾ। ਮੈਂ ਕਹਿੰਦਾ ਉਹ ਦਸ ਪਰਸੈਂਟ ਤੇ ਜ਼ਮਾਨਤ ਜ਼ਬਤ ਹੁੰਦੀ ਆ, ਪੰਜ ਪਰਸੈਂਟ ਵੋਟ ਵੀ ਨਹੀਂ ਲੈ ਕੇ ਜਾ ਸਕਦਾ। ਇਹ ਜਿਹੜੇ ਸੁਲਤਾਨਪੁਰ ਦੇ ਲੋਕ ਅੱਜ ਆਏ ਆ, ਇਹ ਸਾਰੀ ਕਾਂਗਰਸ ਹੀ ਆ, ਅਕਰੋਸ ਪਾਰਟੀ ਲਾਈਨ ਅੱਜ ਲੋਕ ਆਏ ਆ। ਤੇ ਜਿੱਦਣ ਉਹਨੇ ਕਾਗਜ਼ ਭਰੇ ਸੀ, ਉਹ ਤੁਸੀਂ ਵੇਖ ਲਓ ਕਿੰਨੇ ਬੰਦੇ ਸੀ। ਅੱਜ ਰਾਣੇ ਨੇ ਕਾਗਜ਼ ਭਰੇ ਆ ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਮੈਂ ਕਹੂੰਗਾ ਹਰ ਪਿੰਡ ਚੋਂ, ਹਰ ਪਰਿਵਾਰ ਚੋਂ ਕੋਸ਼ਿਸ਼ ਕਰਕੇ ਕੋਈ ਨਾ ਕੋਈ ਜ਼ਰੂਰ ਆਇਆ।
ਠੀਕ ਹੈ, ਧੰਨਵਾਦ ਜੀ।
Thank.
ਦੇਖੋ ਜੀ, ਮੇਰੀ ਉਮਰ ਪੰਜਾਹ ਸਾਲ ਦੀ ਹੋ ਗਈ ਆ। ਮੈਂ ਆਪਦੀ ਜ਼ਿੰਦਗੀ ਵਿੱਚ ਐਡਾ ਵੱਡਾ ਇਕੱਠ ਨਹੀਂ ਦੇਖਿਆ ਵੀ ਕੋਈ ਬੰਦਾ ਕਾਗਜ਼ ਭਰਨ ਗਿਆ ਐਡਾ ਵੱਡਾ ਇਕੱਠ ਹੋਇਆ ਹੋਵੇ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਵੀ ਐਡਾ ਵੱਡਾ ਇਕੱਠ ਹੋਇਆ। ਮੈਂ
ਕੀ ਕੀ ਕਹਿਣਾ ਚਾਹੁੰਦੇ ਜਿਹੜਾ ਰਾਣਾ ਇੰਦਰ ਪ੍ਰਤਾਪ ਆਜ਼ਾਦ ਚੋਣ ਲੜਨ ਜਾ ਰਹੇ, ਬਾਕੀ ਉਮੀਦਵਾਰਾਂ ਨੇ ਇਸ ਤੋਂ ਪਹਿਲਾਂ ਵੀ ਕਾਗਜ਼ ਭਰੇ ਆ?
ਦੇਖੋ ਜੀ, ਰਾਣਾ ਜੀ ਰਾਣਾ ਜੀ ਬਹੁਤ ਵੱਡੇ ਬਹੁਮਤ ਨਾਲ ਜਿੱਤਣਗੇ, ਬਹੁਤ ਵੱਡਾ ਬਹੁਮਤ ਨਾਲ ਜਿੱਤਣਗੇ। ਬਾਕੀ ਚੀਮਾ ਸਾਹਿਬ ਦੀ ਜ਼ਮਾਨਤ ਜ਼ਬਤ ਹੋਊਗੀ। ਇਹਨੇ ਲੋਕਾਂ ਤੇ ਝੂਠੇ ਪਰਚੇ ਦਿੱਤੇ ਆ, ਮੇਰੇ ਤੇ ਖੁਦ ਚੋਰੀ ਦਾ ਪਰਚਾ ਦਿੱਤਾ ਇਹਨਾਂ ਨੇ। ਮੇਰਾ ਬੇਟਾ ਸਪੋਰਟਸਮੈਨ ਸੀ, ਉਹ ਤੇ ਚੋਰੀ ਦਾ ਪਰਚਾ ਦਿੱਤਾ। ਇਹਨੇ ਲੋਕਾਂ ਨਾਲ ਬਹੁਤ ਧੱਕਾ ਕੀਤਾ। ਮੈਂ ਸੁਲਤਾਨਪੁਰ ਦੇ ਸਾਰੇ ਸਾਰੇ ਲੋਕਾਂ ਨੂੰ, ਆਪਦੇ ਭੈਣਾਂ ਭਰਾਵਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਯਾਰਾਂ ਦੋਸਤਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਣਾ ਜੀ ਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਕਾਮਯਾਬ ਬਣਾਓ। ਇਹ ਬਹੁਤ ਇੰਟੈਲੀਜੈਂਟ ਆਦਮੀ ਆ, ਬਹੁਤ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਆ, ਇਹਨੂੰ ਮੋਹਰੇ ਲਿਆਓ। ਰਾਣਾ ਸਾਹਿਬ ਦੀ ਜਿੱਤ ਯਕੀਨੀ ਹੋਊਗੀ ਸੌ ਬਟਾ ਸੌ ਪਰਸੈਂਟ, ਬਿਲਕੁਲ ਸੌ ਬਟਾ ਸੌ ਪਰਸੈਂਟ ਜਿੱਤ ਯਕੀਨੀ ਹੋਊਗੀ। ਬਹੁਤ ਵੱਡੇ ਬਹੁਮਤ ਨਾਲ ਜਿੱਤਣਗੇ ਉਹ।
ਇਹ ਦੁਨੀਆ ਜਿਹੜੀ ਆ, ਇਹ ਤੰਗ ਆਈ ਹੋਈ ਆ ਇਹਨਾਂ ਲੀਡਰਾਂ ਤੋਂ, ਇਹਨਾਂ ਨੂੰ ਆਪਾਂ ਬਚਾਉਣਾ ਵਾ। ਬੜੀ ਬੜੀ ਦੁਨੀਆ ਦੇ।
ਇੰਨਾ ਇਕੱਠ ਕਦੀ ਵੀ ਨਹੀਂ ਆਪਣੀ ਲਾਈਫ ਦੇ ਵਿੱਚ ਦੇਖਿਆ ਹੋਇਆ ਔਰ ਸੌ ਪਰਸੈਂਟ ਰਾਣੇ ਦੀ ਇੱਥੋਂ ਜਿੱਤ ਆ ਔਰ ਐਲਾਨ ਹੀ ਬਾਕੀ ਆ, ਜਿੱਤ ਹੋ ਗਈ ਆ। ਤੇ ਆਪ ਹੀ ਤੁਸੀਂ ਦੇਖ ਕੇ ਕੈਮਰਾ ਘੁਮਾ ਕੇ ਵੇਖੋ ਵੀ ਦੁਨੀਆ ਜਿਹੜੀ ਆ ਉਹ ਆਪ ਤੇਜ਼ੀ ਤੋਂ ਇੰਨੇ ਅੱਕੇ ਹੋਏ ਸੀ, ਕਾਂਗਰਸ ਦੇ ਬੰਦੇ ਤੋਂ ਇੰਨੇ ਅੱਕੇ ਹੋਏ ਸੀ ਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਇਕੱਠ ਕੀ ਜਿਹੜਾ ਵਾ ਠਾਠਾ ਮਾਰਦਾ ਇਕੱਠ ਆ, ਤੁਸੀਂ ਆਪ ਦੇਖ ਲਓ ਵੀ ਕੀ ਵੇਖਣਾ।
ਰਾਣਾ ਇੰਦਰ ਪ੍ਰਤਾਪ ਵੱਲੋਂ ਅੱਜ ਕਾਗਜ਼ ਭਰੇ ਗਏ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਜੀ, ਰਾਣਾ ਇੰਦਰ ਪ੍ਰਤਾਪ ਜੀ ਨੇ ਅੱਜ ਕਾਗਜ਼ ਭਰੇ ਆ ਤਾਂ ਸੁਲਤਾਨਪੁਰ ਲੋਧੀ ਦੇ ਸਾਰੇ ਸੁਲਤਾਨਪੁਰ ਲੋਧੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਤੇ ਲੋਕ ਆ ਤੁਹਾਡੇ ਸਾਹਮਣੇ ਆ, ਦੇਖ ਲਓ ਕਿੱਦਾਂ ਦਾ ਮਹਿਸੂਸ ਕਰ ਰਹੇ ਆ, ਸਾਰੇ ਆਪਣੇ ਆਪ ਆਏ ਆ, ਕਿਸੇ ਨੂੰ ਬਹੁਤਾ ਬੁਲਾਇਆ ਨਹੀਂ ਗਿਆ। ਉਹ ਲੋਕਾਂ ਨੇ ਆਪਣਾ ਆਪ ਉਤਸ਼ਾਹ ਦਿਖਾਇਆ ਰਾਣਾ।
ਰਾਣਾ ਇੰਦਰ ਪ੍ਰਤਾਪ ਦਾ ਕਹਿਣਾ ਹੈ ਕਿ ਇਹ ਇਕੱਠ ਕਾਂਗਰਸ ਦੇ ਲੋਕਾਂ ਦਾ ਹੀ ਹੈ, ਕਾਂਗਰਸੀ ਵਰਕਰਾਂ ਦਾ ਹੀ ਹੈ ਤੇ ਹੋਰ ਲੋਕ ਵੀ ਜੋ ਰਾਣਾ ਇੰਦਰ ਪ੍ਰਤਾਪ ਨਾਲ ਜੁੜੇ ਨੇ ਉਹਨਾਂ ਦਾ ਇਕੱਠ ਹੈ। ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਉੱਥੇ ਵੱਡੀ ਤਾਕਤ ਦਿਖਾਈ ਗਈ ਹੈ। ਇਸ ਨਾਲ ਸਾਫ਼ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕਾਂਗਰਸ ਨੂੰ, ਕਾਂਗਰਸ ਹਾਈ ਕਮਾਨ ਨੂੰ ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ ਖੁੱਲੀ ਚੁਣੌਤੀ ਦੇ ਰਹੇ ਨੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, MINI POCKET NEWS.
Guru Nanak ਦੀ ਧਰਤੀ ਉੱਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਗੁਰੂ ਨਾਨਕ ਦੀ ਧਰਤੀ ਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਨਾ ਲਾਲਚ ਨਾ ਲੋਭ, ਸੱਚਾ ਸੁੱਚਾ ਹੈ ਇਰਾਦਾ, ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।